ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਨਵੇਂ ਬਲੌਗ ਤੇ ਤੁਹਾਡਾ ਸਵਾਗਤ ਹੈ ਤੇ ਚੈਨਲ ਨੂੰ ਫੋਲੋ ਕਰ ਦਿਓ ਤੇ ਕਮੈਂਟ ਕਰ ਦਿਓ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਹੈਗੀ ਗਿਆਰਾਂ ਤਰੀਕ, ਅੱਜ ਤੋਂ ਪ੍ਰਭਾਤ ਫੇਰੀਆਂ ਸ਼ੁਰੂ ਕਰਨੀਆਂ ਨੇ। ਤੇ ਢਾਈ ਵਜੇ ਮੈਂ ਉੱਠ ਖੜ੍ਹਿਆ ਸੀ ਤੇ ਇਸ਼ਨਾਨ ਕਰਕੇ, ਪਾਠ ਕਰਕੇ ਤੇ ਗੁਰੂ ਘਰ ਹੁਣ ਜਾਵਾਂਗੇ। ਗੁਰੂ ਘਰ ਜਾ ਕੇ ਆਪਣੀ ਖੰਡੇ ਸਾਹਿਬ ਦੀ ਸੇਵਾ ਲੱਗੀ ਆ, ਉਹ ਆਪਾਂ ਕਰਾਂਗੇ ਸੇਵਾ। ਤੇ ਪੰਜ ਦਿਨ ਪ੍ਰਭਾਤ ਫੇਰੀਆਂ ਕੱਢਣੀਆਂ ਨੇ ਤੇ ਹੋ ਸਕਿਆ ਆਪਾਂ ਇੱਕ ਅੱਧੀ ਕਲਿੱਪ ਪਾਵਾਂਗੇ ਪ੍ਰਭਾਤ ਫੇਰੀ ਦੀ। ਤੇ ਸਾਰੇ ਨੌਜਵਾਨ ਵੀਰਾਂ ਨੂੰ ਬੇਨਤੀ ਆ, ਨਸ਼ਿਆਂ ਦਾ ਖਹਿੜਾ ਛੱਡ ਕੇ ਗੁਰੂ ਦਾ ਸਿੱਖ ਬਣੋ। ਤੇ ਪੰਜ ਦਿਨ ਆਪਾਂ ਪ੍ਰਭਾਤ ਫੇਰੀਆਂ ਕੱਢਣੀਆਂ ਨੇ। ਸਤਿਨਾਮ ਵਾਹਿਗੁਰੂ। ਗੁਰੂ ਘਰ ਤੋਂ ਅਰਦਾਸ ਕਰਕੇ ਪ੍ਰਭਾਤ ਫੇਰੀਆਂ ਆਰੰਭ ਕਰਤੀਆਂ।
ਦੀਆਂ ਪਰੀਆਂ ਜੀ, ਐਸਿਆਂ ਗੁਰਾਂ ਤੋਂ ਜੀ ਮੈਂ ਬਲ ਬਲ ਜਾਵਾਂ, ਐਸਿਆਂ ਗੁਰਾਂ ਤੋਂ ਜੀ ਮੈਂ ਬਲ ਬਲ ਜਾਵਾਂ।
ਐਸਿਆਂ ਗੁਰਾਂ ਤੋਂ ਜੀ ਮੈਂ ਬਲ ਬਲ ਜਾਵਾਂ, ਐਸਿਆਂ ਗੁਰਾਂ ਤੋਂ ਜੀ ਮੈਂ ਬਲ ਬਲ ਜਾਵਾਂ।
ਜੇ ਤੂੰ ਨਾਮ ਨੀ ਜਪੇਂਗੀ ਬੀਬਾ ਮੇਰੀਏ, ਦਿਨੋਂ ਦਿਨ ਕੱਟੀ ਜਾਵੇਂਗੀ। ਜੇ ਤੂੰ ਨਾਮ ਨੀ ਜਪੇਂਗੀ ਬੀਬਾ ਮੇਰੀਏ, ਤਿਲ ਤਿਲ ਕੱਟੀ ਜਾਵੇਂਗੀ।
ਤੂੰ ਨਾਮ ਨੀ ਜਪੇਂਗੀ ਬੀਬਾ ਮੇਰੀਏ, ਦਿਨੋਂ ਦਿਨ ਕੱਟੀ ਜਾਵੇਂਗੀ।
ਨਾਮ ਜਪ ਕੇ ਦਰਸ਼ਨ ਕਰ ਲੋ ਜੀ, ਕਿਉਂ ਨੀਂਦ ਨਕੇਰੀ ਪਾਈ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ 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 ਵਾਹਿਗੁਰੂ।
ਓਏ ਆ ਜਾਓ ਦੋ ਜਣੇ, ਚਾਹ ਵੰਡ ਦਈਏ ਫਟਾਫਟ। ਹਾਂਜੀ, ਆ ਚਾਹ ਫਰਤਾਰੀ ਆ ਜਾਓ, ਇੱਕ ਜਣਾ ਖੜੇ।
ਐਸਿਆਂ ਗੁਰਾਂ ਤੋਂ ਜੀ ਮੈਂ ਬਲ ਬਲ ਜਾਵਾਂ, ਐਸਿਆਂ ਗੁਰਾਂ ਤੋਂ ਜੀ ਮੈਂ ਬਲ ਬਲ ਜਾਵਾਂ।
ਐਸਿਆਂ ਗੁਰਾਂ ਤੋਂ ਜੀ ਮੈਂ ਬਲ ਬਲ ਜਾਵਾਂ, ਐਸਿਆਂ ਗੁਰਾਂ ਤੋਂ ਜੀ ਮੈਂ ਬਲ ਬਲ ਜਾਵਾਂ।
ਜੇ ਤੂੰ ਨਾਮ ਨੀ ਜਪੇਂਗੀ ਬੀਬਾ ਮੇਰੀਏ, ਦਿਨੋਂ ਦਿਨ ਕੱਟੀ ਜਾਵੇਂਗੀ। ਜੇ ਤੂੰ ਨਾਮ ਨੀ ਜਪੇਂਗੀ ਬੀਬਾ ਮੇਰੀਏ, ਤਿਲ ਤਿਲ ਕੱਟੀ ਜਾਵੇਂਗੀ।
ਤੂੰ ਨਾਮ ਨੀ ਜਪੇਂਗੀ ਬੀਬਾ ਮੇਰੀਏ, ਦਿਨੋਂ ਦਿਨ ਕੱਟੀ ਜਾਵੇਂਗੀ।
ਸਾਨੂੰ ਵਾਸਨਾ ਪਤੀ ਦੀ ਆਵੇ, ਸੱਚਖੰਡ ਨੇੜੇ ਆ ਗਿਆ। ਸਾਨੂੰ ਵਾਸਨਾ ਪਤੀ ਦੀ ਆਵੇ, ਸੱਚਖੰਡ ਨੇੜੇ ਆ ਗਿਆ। ਸਾਨੂੰ ਵਾਸਨਾ ਫੁੱਲਾਂ ਦੀ ਆਵੇ, ਸੱਚਖੰਡ।
ਪਾਣੀ ਪਿਤਾ ਮਾਤਾ ਸਤ ਮਹਤ, ਦਿਵਸ ਰਾਤ ਤੋਇ ਨਾਰੀ ਕਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਕਰਮ ਦੂਰ, ਕਰਨੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮੁਕਤ ਕਾਲ, ਨਾਨਕ ਤੇ ਮੁਖੀ ਉਜਲੇ ਛੇਤੀ ਛੁੱਟੀ। ਜਿਨੀ ਨਾਮ ਧਿਆਇਆ ਗਏ ਮੁਕਤ, ਨਾਨਕ ਤੇ ਮੁਖੀ ਉਜਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਰਬੱਤ ਸੰਗਤਾਂ ਨੂੰ ਭਾਈ ਬੇਨਤੀ ਹੈ ਕਿ ਹੁਣ ਭਾਈ ਸਾਰੀਆਂ ਸੰਗਤਾਂ ਭਾਈ ਦਰਬਾਰ ਵਿੱਚ ਸਾਹਿਬ ਵਿੱਚ ਗੁਰੂ ਜੀ ਇਹ ਆਪਾਂ ਨੇ ਸਤਿਗੁਰਾਂ ਪਾਸ ਬੇਨਤੀਆਂ ਕਰਨੀਆਂ ਨੇ, ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ ਜੀ। ਬੋਲੋ ਜੀ ਪ੍ਰੇਮ ਸਤਿਕਾਰ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੇ ਸਾਡੇ ਪਿੰਡ ਦੇ ਗ੍ਰੰਥੀ ਨੇ ਬਾਬਾ ਜੀ, ਉਹ ਧੰਨ ਧੰਨ ਬਾਬਾ ਗੁਰੂ ਨਾਨਕ ਦੇਵ ਜੀ ਬਾਰੇ, ਜਨਮ ਸਥਾਨ ਬਾਰੇ ਕੁਝ ਕੁ ਵਿਚਾਰ ਦੱਸਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਧੰਨ ਧੰਨ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਅਵਤਾਰ ਪੁਰਬ ਦੇ ਸੰਬੰਧ ਵਿੱਚ ਵਿਚਾਰ ਲੈ ਕੇ ਹਾਜ਼ਰ ਹੋਏ ਹਾਂ। ਜਦ ਧੰਨ ਧੰਨ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਅਵਤਾਰ ਹੋਇਆ, ਭਾਈ ਗੁਰਦਾਸ ਜੀ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਅਵਤਾਰ ਸਮੇਂ ਕੀ ਲੱਛਣ ਹੋਏ, ਕਿਹੋ ਜਿਹਾ ਵਰਤਾਰਾ ਸੀ, ਉਸ ਨੂੰ ਵਰਣਨ ਕਰਦੇ ਨੇ ਆਪਣੀ ਵਾਰ ਅੰਦਰ। ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ, ਤਾਰੇ ਸਭ ਅੰਧੇਰ ਖਲੋਆ।
ਅੰਧੇਰ ਪਲੋਆ, ਸਿੰਘ ਬਕੇ ਮਿਰਗਾਵਲੀ, ਭੰਨੀ ਜਾਏ ਨਾ ਧੀਰ ਧਰੋਆ। ਜਿੱਥੇ ਬਾਬਾ ਪੈਰ ਧਰ ਪੂਜਾ ਆਸਣ ਥਾਪਣ ਸੋਆ। ਸਿਧਾਸਣ ਸਭ ਜਗਤ ਦੇ ਨਾਨਕ ਆਦਮ ਤੇ ਕੇ ਕੋਆ। ਘਰ ਘਰ ਅੰਦਰ ਧਰਮਸਾਲ ਹੋਵੈ ਕੀਰਤਨ ਸਦਾ ਵਸੋਆ। ਬਾਬੇ ਤਾਰੇ ਚਾਰ ਚੱਕ ਨੌ ਖੰਡ ਪ੍ਰਿਥਮੀ ਸੱਚਾ ਢੋਆ। ਗੁਰਮੁਖ ਕਲ ਵਿੱਚ ਪ੍ਰਗਟ ਹੋਆ। ਜਦ ਗੁਰੂ ਨਾਨਕ ਸਾਹਿਬ ਜੀ ਅਵਤਾਰ, ਗੁਰੂ ਨਾਨਕ ਸਾਹਿਬ ਜੀ ਦਾ ਅਵਤਾਰ ਮਾਤਾ ਤ੍ਰਿਪਤਾ ਜੀ ਦੀ ਪਵਿੱਤਰ ਕੁੱਖ ਤੋਂ ਸ੍ਰੀ ਮਹਿਤਾ ਕਾਲੂ ਜੀ ਦੇ ਘਰ ਵੀਹ ਵਿਸਾਖ ਸੁਦੀ ਤਿੰਨ ਸੰਮਤ ਪੰਦਰਾਂ ਸੌ ਛੱਬੀ ਪੰਦਰਾਂ ਅਪ੍ਰੈਲ ਸੰਨ ਚੌਦਾਂ ਸੌ ਉਣਹੱਤਰ ਨੂੰ ਰਾਏ ਭੋਏ ਦੀ ਤਲਵੰਡੀ, ਜੋ ਆਪ ਜੀ ਦੇ ਨਾਮ ਨਾਲ ਨਨਕਾਣਾ ਸਾਹਿਬ ਤੇ ਪ੍ਰਸਿੱਧ ਹੋਈ। ਤਾਂ ਜਗਤ ਵਿੱਚ ਅਗਿਆਨ ਕਰਕੇ ਜਿਹੜੀ ਪਾਪਾਂ ਦੀ ਧੁੰਦ ਛਾਈ ਹੋਈ ਸੀ, ਉਸ ਸੂਰਜ ਰੂਪੀ ਗੁਰ ਅਵਤਾਰ ਦੇ ਪ੍ਰਗਟ ਹੋਣ ਕਰਕੇ ਉਹ ਪਾਪਾਂ ਦੀ ਧੁੰਦ ਮਿਟ ਗਈ ਤੇ ਗਿਆਨ ਦਾ ਪ੍ਰਕਾਸ਼ ਹੋਇਆ। ਸਾਰੇ ਜਗਤ ਵਿੱਚ ਚਾਨਣ ਹੀ ਚਾਨਣ ਫੈਲ ਗਿਆ। ਜਿਸ ਤਰ੍ਹਾਂ ਸੂਰਜ ਦੇ ਉਦੇ ਹੋਣ ਨਾਲ ਤਾਰੇ ਛਿਪ ਜਾਂਦੇ ਨੇ ਤੇ ਅੰਧੇਰਾ ਨੱਸ ਜਾਂਦਾ ਹੈ, ਜਿਵੇਂ ਸ਼ੇਰ ਦੀ ਭਬਕ ਨਾਲ ਹਰਨਾਂ ਦੀ ਡਰ ਉੱਠ ਜਾਂਦੀ ਹੈ ਤੇ ਧੀਰਜ ਕਰਕੇ ਖੜੇ ਹੋਣ ਦਾ ਹੀਆ ਨਹੀਂ ਰੱਖਦੀ। ਇਸ ਤਰ੍ਹਾਂ ਗੁਰੂ ਜੀ ਗੁਰੂ ਜੀ ਦੀ ਸਤਨਾਮ ਦੀ ਗਰਜ ਨਾਲ ਪਾਪਾਂ ਦੀ ਜਿਹੜੀ ਧੁੰਦ ਸੀ ਉਹ ਭੱਜ ਗਈ। ਸਾਰੇ ਪਾਸੇ ਨਾਮ ਦਾ ਵਰਤਾਰਾ ਹੋ ਗਿਆ, ਚਾਰੇ ਪਾਸੇ ਨਾਮ ਦੀਆਂ ਜੈ ਜੈਕਾਰਾਂ ਹੋਈਆਂ, ਚਾਨਣ ਹੋ ਗਿਆ। ਜਿੱਥੇ ਬਾਬੇ ਬਾਬਾ ਗੁਰੂ ਨਾਨਕ ਜੀ ਦੇ ਚਰਨ ਪਾਉਂਦੇ, ਗੁਰੂ ਨਾਨਕ ਸਾਹਿਬ ਜੀ ਜਿੱਥੇ ਚਰਨ ਪਾਉਂਦੇ, ਉਹ ਸਥਾਨ ਪੂਜਣ ਯੋਗ ਹੋ ਜਾਂਦਾ। ਸਾਰੇ ਜਗਤ ਦੇ ਪ੍ਰਸਿੱਧ ਸਥਾਨ ਗੁਰੂ ਨਾਨਕ ਸਾਹਿਬ ਜੀ ਨਾਲ ਸਿੱਧ ਹੋ ਪ੍ਰਸਿੱਧ ਹੋਏ, ਜੈਸਾ ਕਿ ਗੋਰਖ ਮੱਤਾ ਤੋਂ ਨਾਨਕ ਮੱਤਾ ਆਦਿ ਹਰ ਥਾਂ ਸੰਗਤਾਂ ਦੇ ਸਤਸੰਗ ਵਾਸਤੇ ਧਰਮਸ਼ਾਲਾ ਬਣ ਗਈਆਂ, ਜਿੱਥੇ ਕੀਰਤਨ ਹੁੰਦੇ ਤੇ ਨਿਤ ਖੁਸ਼ੀਆਂ ਰਹਿੰਦੀਆਂ। ਬਾਬਾ ਗੁਰੂ ਨਾਨਕ ਜੀ ਨੇ ਚਾਰ ਕੁੰਟ ਤੇ ਨੌ ਖੰਡ ਪ੍ਰਿਥਮੀ ਆਦਿ ਪਵਿੱਤਰ ਉਪਦੇਸ਼ਾਂ ਨਾਲ ਸੱਚਾ ਮੇਲ ਕਰਕੇ ਤਾਰੇ। ਕਲਯੁਗ ਵਿੱਚ ਪਰਮੇਸ਼ਰ ਨੇ ਗੁਰੂ ਨਾਨਕ ਸਾਹਿਬ ਦਾ ਰੂਪ ਧਾਰਨ ਕਰਕੇ ਕਲਯੁਗ ਨੂੰ ਤਾਰਨ ਲਈ ਆਇਆ।
ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਨੇ। ਕਲਯੁਗ ਨੂੰ ਤਾਰਨ ਵਾਸਤੇ ਗੁਰੂ ਨਾਨਕ ਦੇ ਸਰੂਪ ਵਿੱਚ ਪਰਮੇਸ਼ਰ ਆਪ ਪ੍ਰਗਟ ਹੋ ਕੇ ਸੰਸਾਰ ਨੂੰ ਤਾਰਨ ਲਈ ਆਏ। ਸੋ ਸਾਰੀਆਂ ਸੰਗਤਾਂ ਨੂੰ ਭਾਈ ਗੁਰੂ ਨਾਨਕ ਸਾਹਿਬ ਦੇ ਅਵਤਾਰ ਪੁਰਬ ਦੀਆਂ ਲੱਖ ਲੱਖ ਵਧਾਈਆਂ। ਸੋ ਇੰਨੇ ਕੁ ਵਿਚਾਰਾਂ ਪ੍ਰਵਾਨ ਕਰਨੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।